ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਨਹੀਂ ਆਉਂਦੀ। ਅੰਮ੍ਰਿਤ ਵੇਲੇ ਦੇ ਵਿੱਚ ਸਾਨੂੰ ਆਲਸ ਪੈਂਦਾ ਏ, ਨੀਂਦ ਘੇਰਾ ਪਾਉਂਦੀ ਆ, ਅਸੀਂ ਜਾਗ ਆਉਣ ਦੇ ਬਾਵਜੂਦ ਵੀ ਉੱਠ ਨਹੀਂ ਪਾਉਂਦੇ, ਆਪਣਾ ਬਿਸਤਰ ਨਹੀਂ ਛੱਡ ਪਾਉਂਦੇ। ਜਾਂ ਫਿਰ ਕਈਆਂ ਨੂੰ ਤਾਂ ਜਾਗ ਆਉਂਦੀ ਹੀ ਨਹੀਂ, ਭਾਵੇਂ ਉਹਨਾਂ ਦੇ ਸਿਰਹਾਣੇ ਜਿੰਨੇ ਮਰਜ਼ੀ ਅਲਾਰਮ ਵੱਜਦੇ ਰਹਿਣ, ਕੋਈ ਆਵਾਜ਼ਾਂ ਮਾਰਦਾ ਰਹੇ, ਪਰ ਉਹ ਆਪਣਾ ਬਿਸਤਰ ਨਹੀਂ ਛੱਡ ਪਾਉਂਦੇ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਨੁਕਤਾ ਸਾਂਝਾ ਕਰਨ ਜਾ ਰਹੇ ਹਾਂ ਜਿਹਨੂੰ ਅਪਣਾ ਕੇ ਇਹ ਹੋ ਹੀ ਨਹੀਂ ਸਕਦਾ ਕਿ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਨਾ ਆਵੇ। ਸਤਿਗੁਰੂ ਸੱਚੇ ਪਾਤਸ਼ਾਹ ਆਪ ਆਵਾਜ਼ ਮਾਰ ਕੇ ਉਠਾਉਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਆਪ ਉੱਦਮ ਤਾਕਤ ਦਿੰਦੇ ਆ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ, ਅਤੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਆਪਣਾ ਨਾਮ ਜਪਾਉਂਦੇ ਆ। ਕਿਉਂਕਿ ਸੰਗਤ ਜੀ, ਵੇਲਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਉਹਨਾਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੇ ਲਈ ਸਾਨੂੰ ਹਰ ਕੋਸ਼ਿਸ਼ ਕਰਨੀ ਚਾਹੀਦੀ ਆ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਜੋਤ ਦਾ ਨਿੱਘ ਆ। ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ, ਸਮਝੋ ਸਭ ਕੁਝ ਮਿਲ ਗਿਆ। ਇਸ ਕਰਕੇ ਆਪਾਂ ਵੀ ਹਰ ਹਾਲ ਦੇ ਵਿੱਚ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠਣ ਦੇ ਲਈ ਸਭ ਤੋਂ ਪਹਿਲਾਂ ਰਾਤ ਸੰਭਾਲਣਾ, ਸੌਣ ਦਾ ਵੇਲਾ। ਸੌਣ ਤੋਂ ਪਹਿਲਾਂ ਇੱਕਦਮ ਆਪਣੇ ਬਿਸਤਰ ਤੇ ਆ ਕੇ ਸੌਂ ਨਹੀਂ ਜਾਣਾ। ਬਿਸਤਰ ਤੇ ਬੈਠ ਕੇ ਕੁਝ ਦੇਰ ਤੱਕ ਵਾਹਿਗੁਰੂ ਜੀ ਦਾ ਨਾਮ ਜਪ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਭਾਵੇਂ ਤੁਸੀਂ ਆਪਣੇ ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਸਿਮਰਨ ਕਰ ਲਓ ਜਾਂ ਦਸਾਂ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਇੱਕ ਗੁਰੂ ਸਾਹਿਬ ਜੀ ਦਾ ਨਾਮ ਸਿਮਰਨ ਕਰਕੇ ਆਪਣੀ ਅਰਜ਼ੀ ਆਪਣੇ ਗੁਰੂ ਦੇ ਅੱਗੇ ਲਾ ਦਿਓ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਆਲਸੀ ਹਾਂ, ਨਿਕੰਮਾ ਹਾਂ, ਮੇਰੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਵੇਲੇ ਉਠਾਓ, ਉਠਾ ਕੇ ਆਪਣਾ ਨਾਮ। ਜਦੋਂ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਗੁਰੂ ਸਾਹਿਬ ਦੇ ਨਾਮ ਦੇ ਜਪ ਤੇ ਸੌਵਾਂਗੇ, ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀਆਂ ਲਾ ਕੇ ਸੌਵਾਂਗੇ, ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਵਰਤੇਗੀ, ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇਗੀ। ਇਹ ਤੁਸੀਂ ਅੱਜ ਹੀ ਕਰਕੇ ਦੇਖ ਲੈਣਾ। ਇੱਕ ਆਪਦੇ ਮਨ ਦੇ ਵਿੱਚ ਪੱਕਾ ਧਾਰ ਕੇ ਸੌਣਾ ਵੀ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ, ਕਿਉਂਕਿ ਮਨ ਕਰਕੇ ਹੀ ਸਾਡਾ ਤਨ ਆ। ਜੇ ਸਾਡਾ ਮਨ ਰਾਜੀ ਆ ਤਾਂ ਫਿਰ ਤਨ ਬਿਮਾਰ ਵੀ ਹੋਇਆ ਤਾਂ ਵੀ ਉੱਠ ਕੇ ਬੈਠ ਜਾਵੇਗਾ। ਮਨ ਦੇ ਵਿੱਚ ਪੱਕਾ ਇਹ ਧਾਰ ਕੇ ਸੌਣਾ ਹੈ।